ਦੇਸ਼ ਦੇ ਟੋਟੇ ਹੋਣਾ ਪਸੰਦ ਕਰਦੇ ਆ। ਆਮ ਜਿਹੜੇ ਬੱਚੇ ਪੜ੍ਹੇ ਨਹੀਂ ਗਏ, ਸ਼ਰਾਰਤੀ ਬੱਚੇ ਆਏ ਆ, ਬਹੁਤ ਬੱਚੇ ਪੜ੍ਹਨ ਆਏ ਆ, ਪੜ੍ਹਦੇ ਆ, ਹਾਲੇ ਪੜ੍ਹਦੇ ਆ, ਸਟੱਡੀ ਲੈਂਦੇ ਆ, ਪੜ੍ਹਾਈ ਕਰਦੇ ਆ, ਕੰਮ ਕਰਦੇ ਆ। ਇਹ ਸ਼ਰਾਰਤੀ ਬੱਚਿਆਂ ਨੂੰ ਮੈਂ ਦੱਸਾਂ ਉਹਨਾਂ ਨੂੰ ਹੁਣ ਕਿ ਜਿਨ੍ਹਾਂ ਮੁੰਡੇ ਕੁੜੀਆਂ ਨੇ ਖਾਲਿਸਤਾਨ ਦੇ ਝੰਡੇ ਫੜ ਕੇ ਰਿਫਿਊਜੀ ਕੇਸ ਲਗਾਏ ਆ, ਇਹ ਪਤਾ ਲੱਗਾ ਸਾਨੂੰ ਕਿ ਇਹ ਸਾਰੇ ਡਿਪੋਰਟ ਹੁਣ ਕਰ ਦੇਣੇ ਸਰਕਾਰ ਨੇ। ਸਾਨੂੰ ਕੁਝ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਆ ਕਿ ਇਹ ਕਾਨੂੰਨ ਦੇ ਮੁਤਾਬਕ ਇਹਨਾਂ ਨੇ ਕੁਝ ਲੋਕਾਂ ਨੂੰ ਭੁਲੇਖੇ ਵਿੱਚ ਪਾ ਕੇ, ਝੰਡੇ ਹੱਥਾਂ 'ਚ ਫੜਾ ਕੇ, ਤੁਸੀਂ ਮੂਵੀਆਂ ਬਣਾ ਕੇ ਇਮੀਗ੍ਰੇਸ਼ਨ ਦੇਤੀਆਂ ਜੀ, ਸਾਨੂੰ ਤਾਂ ਡਰ ਆ ਜੀ, ਉੱਥੇ ਖਾਲਿਸਤਾਨ ਬਣਨਾ ਹੈ ਜੀ, ਉਹ ਬਣ ਨਹੀਂ ਦਿੰਦੇ ਜੀ, ਤਾਂ ਸਾਨੂੰ ਰਿਫਿਊਜੀ ਤੌਰ ਤੇ ਕਲੇਮ ਕਰ ਦਿਓ। ਤਾਂ ਜੋ ਵੀ ਵਿਜ਼ਟਰ ਵੀਜ਼ਾ ਲੈ ਕੇ ਕੈਨੇਡਾ ਆਇਆ, ਉਹ ਝੰਡੇ ਫੜਨ ਨਾਲ ਪੀਆਰ ਨਹੀਂ ਹੋ ਜਾਣਾ ਕਿ ਝੰਡੇ ਫੜ ਲਓ ਜਾਂ ਝੰਡੀਆਂ ਫੜ ਲਓ। ਹੁਣ ਝੰਡਿਆਂ ਤੇ ਝੰਡੀਆਂ ਰਹਿ ਗਈਆਂ, ਫਿਰ ਰਹਿ ਗਈਆਂ ਡੰਡੀਆਂ, ਤੇ ਜੇ ਡੰਡੀਆਂ ਰਹਿ ਗਈਆਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੰਮ ਖਰਾਬ। ਸੋ ਇਹ ਗੱਲਾਂ ਛੱਡੋ ਜਿਹੜੀਆਂ ਹੋਣੀਆਂ ਨਹੀਂ, ਫੋਕੇ ਨਾਰੇ ਨਾ ਲਾਓ। ਮੈਂ ਬਹੁਤ ਲੋਕ ਦੇਖਿਆ ਫੋਕੇ ਨਾਰੇ ਮਾਰਦੇ, ਮੁਰਦਾਬਾਦ ਕਰਦੇ। ਜਿੰਦਾਬਾਦ ਕਹੋ, ਹਿੰਦੁਸਤਾਨ ਜ਼ਿੰਦਾਬਾਦ, ਕੈਨੇਡਾ ਜ਼ਿੰਦਾਬਾਦ, ਤੁਸੀਂ ਜਿੰਦਾਬਾਦ, ਸਾਰੇ ਜਿੰਦਾਬਾਦ ਕਹੋ। ਇਹਨਾਂ ਲੋਕਾਂ ਮਗਰ ਲੱਗ ਕੇ ਆਪਣੀ ਜ਼ਿੰਦਗੀ ਤਬਾਹ ਨਾ ਕਰੋ। ਜਿਹੜੇ ਲੋਕ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਜ਼ਿੰਦਗੀ 'ਚ ਰਹਾਂਗੇ, ਮੋਢੇ ਨਾਲ ਮੋਢਾ ਲਾ ਕੇ ਰਹਾਂਗੇ, ਉਹ ਲੋਕ ਤਾਂ ਮੋਦੀ ਜੀ ਦੀ ਫੇਰੀ ਤੋਂ ਕਿੰਨੇ ਕਿਲੋਮੀਟਰ ਦੂਰ ਰਹੇ, ਉਹਨਾਂ ਤਾਂ ਇਸ ਦੇਸ਼ ਵਿੱਚ ਐਂਟਰੀ ਨਹੀਂ ਕਰਨ ਦਿੱਤਾ ਗਵਰਨਮੈਂਟ ਨੇ। ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਪੁੱਛ ਰਿਹਾ, ਕਿਉਂ ਨਹੀਂ ਕਰਨ ਦਿੱਤਾ? ਕਿਉਂਕਿ ਸਾਡੇ ਕੈਨੇਡਾ ਦੇ ਨਵੇਂ ਬਣੇ ਪ੍ਰਧਾਨ ਮੰਤਰੀ ਦੀ ਬੜੀ ਚੰਗੀ ਸੋਚ ਹੈ। ਮੈਂ ਸਲੂਟ ਕਰਦਾ ਕਾਰਨੀ ਸਾਹਿਬ ਨੂੰ। ਪ੍ਰਧਾਨ ਮੰਤਰੀ ਸਾਡੇ ਇੰਡੀਆ ਤੋਂ ਆਏ, ਉਹਨਾਂ ਦਾ ਵਾਰਮ welcome ਕੀਤਾ, ਉਹਨਾਂ ਨੂੰ ਉਹਨਾਂ ਦਾ ਮਨਪਸੰਦ ਦਾ ਖਾਣਾ ਜਿਹੜਾ ਪਰੋਸਿਆ ਗਿਆ, ਉਹਨਾਂ ਦੀ ਹਰ ਗੱਲ ਤੇ ਯਕੀਨ ਕੀਤਾ, ਹਰ ਗੱਲ ਨੂੰ ਬੜੀ ਗੌਰ ਨਾਲ ਸੁਣਿਆ ਅਤੇ ਉਹਨਾਂ ਨੇ ਰਿਲੇਸ਼ਨ ਬਣਾਉਣੇ ਜਿਹੜੇ ਆ ਰਾਈਟ ਵੇ ਸ਼ੁਰੂ ਕਰ ਦਿੱਤੇ ਅਤੇ ਉਹਨਾਂ ਨੇ ਹਰ ਚੀਜ਼ ਨੂੰ ਕਿਹਾ ਕਿ ਜਿਹੜੇ ਲੋਕ ਇੱਥੇ ਇਹੋ ਜਿਹੇ ਬਿਰਤੀ ਦੇ ਨੇ, ਖੌਰੂ ਖੱਪ ਪਾਉਂਦੇ ਨੇ, ਉਹਨਾਂ ਬਾਰੇ ਵੀ ਤੁਸੀਂ ਦੇਖੋ ਕਿ ਬਹੁਤ ਜਲਦੀ ਰਿਜ਼ਲਟ ਜਿਹੜਾ ਹੈ ਉਹ ਚੰਗਾ ਆਵੇਗਾ। ਹਰ ਦੇਸ਼ ਦੇ ਵਿੱਚ ਲੋਕ ਜਿਹੜੇ ਵਸਦੇ ਨੇ, ਕਿੰਨੇ ਦੇਸ਼ਾਂ ਦੇ ਆਏ ਪ੍ਰਧਾਨ ਮੰਤਰੀ ਅਤੇ ਹਰ ਦੇਸ਼ ਦੇ ਵਿੱਚ ਹੀ ਲੋਕ ਵਸਦੇ ਨੇ ਜਿਹੜੇ ਕਿ ਕੈਨੇਡਾ ਵਿੱਚ ਆਣ ਕੇ ਕੋਈ ਨਾ ਕੋਈ ਮੰਗਾਂ ਮੰਗਦੇ ਆ। ਤੇ ਮਾਰਕ ਕਾਰਨੀ ਸਾਹਿਬ ਕਹਿੰਦੇ ਕਿ ਮੈਂ ਫਿਰ ਉਹਨਾਂ ਲੋਕਾਂ ਨੂੰ ਲਾਗੇ ਆਉਣ ਦਊਂਗਾ, ਉਹਨਾਂ ਨੂੰ ਬਿਲਕੁਲ ਦੂਰ ਰੱਖਿਆ। ਕਿੰਨੇ ਕਿਲੋਮੀਟਰਸ। ਕਹਿੰਦੇ ਵੱਡੇ ਵੱਡੇ ਰਿੱਛ ਸੀ। ਜਦੋਂ ਰਿੱਛ ਸੀਗੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਰਿੱਛਾਂ ਤੋਂ ਰਿੱਛ ਜਿਹੜੀ, ਸੋ ਤੁਸੀਂ ਬਚ ਕੇ ਰਹੋ। ਸਮਾਂ ਜਿਹੜਾ ਬੜਾ ਬਲਵਾਨ ਹੈ। ਅਸੀਂ ਕਿਸੇ ਦੇ ਅਗੇਂਸਟ ਨਹੀਂ ਬੋਲਦੇ। ਸਾਡੀ ਆਤਮਾ ਜਿਹੜੀ ਹੈ ਉਹ ਬਹੁਤ ਦੁਖੀ ਆ। ਇਹ ਕੌਣ ਕਹਿੰਦੇ ਆ? ਇਹ ਹੁਣ ਉਹ ਕਹਿੰਦੇ ਆ ਜਿਹੜੇ ਨਾਅਰੇ ਲਾਉਂਦੇ ਸੀ, ਜਿਹੜੇ ਫੋਕੇ ਨਾਅਰੇ ਲਾਉਂਦੇ ਸੀ। ਜੈਕਾਰਿਆਂ ਦੀ ਗੂੰਜ ਦੇ ਵਿੱਚ ਸਾਡੇ ਗੁਰੂਆਂ ਦੇ ਵੱਲੋਂ ਬਖਸ਼ੇ ਹੋਏ ਨਾਅਰੇ ਜਿਹੜੇ ਨੇ ਉਹ ਗੂੰਜਣੇ ਚਾਹੀਦੇ ਆ। ਬੋਲੇ ਸੋ ਨਿਹਾਲ ਦੇ ਨਾਅਰੇ ਜਿਹੜੇ ਲਾਉਣੇ ਚਾਹੀਦੇ ਆ, ਨਾ ਕਿ ਇਹ ਫੋਕੇ ਨਾਅਰੇ ਲਾਉਣੇ ਚਾਹੀਦੇ ਆ। ਇਹ ਤਾਂ ਰੋਟੀ ਰੋਜ਼ੀ ਕੁਛ ਕਰਦੇ ਨੇ ਲੋਕ, ਤੇ ਇਹਨਾਂ ਲੋਕਾਂ ਦੇ ਪਿੱਛੇ ਨਾ ਲੱਗੋ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਬਣਾਓ, ਚੰਗੇ ਰਸਤੇ ਪਾਓ। ਹਾਲੇ ਵੀ ਸਮਾਂ ਆ ਤੁਹਾਡੇ ਸਾਹਮਣੇ। ਦੋਨਾਂ ਦੇਸ਼ਾਂ ਦੇ ਆਪਸ ਵਿੱਚ ਰਿਲੇਸ਼ਨ ਜਿਹੜੇ ਆ ਬਹੁਤ ਵਧੀਆ ਬਿਲਟ ਹੋ ਚੁੱਕੇ ਆ। ਇਸ ਚੀਜ਼ ਦੀ ਸਮੁੱਚੀ ਕਮਿਊਨਿਟੀ ਨੂੰ ਅਸੀਂ ਮੁਬਾਰਕਬਾਦ ਮੈਂ ਆਪਣੇ ਵੱਲੋਂ, ਗੁਰਪ੍ਰੀਤ ਜੀ ਵੱਲੋਂ ਦੇ ਰਿਹਾ ਤੇ ਨਾਲ ਤੁਹਾਨੂੰ ਬੇਨਤੀ ਕਰਦਾ ਕਿ ਨਾ ਤਾਂ ਖਾਲਿਸਤਾਨ ਉੱਥੇ ਬਣਨਾ, ਕੈਨੇਡਾ ਵਿੱਚ ਨਾ ਮਾਰਕ ਕਾਰਨੀ ਜੀ ਨੇ ਮੇਰੇ ਖਿਆਲ ਬਣਨ ਦੇਣਾ ਤੁਹਾਡੇ ਸਾਹਮਣੇ ਆ, ਕਿਉਂਕਿ ਏਕਤਾ ਵਿੱਚ ਹੀ ਸਭ ਕੁਝ ਹੈ। ਔਰ ਟਰੰਪ ਜੀ ਚਲੇ ਗਏ, ਹੁਣ ਟਰੰਪ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, ਇੱਕ ਦਿਨ ਕੁਛ ਤੇ ਕੱਲ੍ਹ ਨੂੰ ਕੁਛ। ਸੋ ਟਰੰਪ ਸਾਹਿਬ ਇੱਕ ਵੱਖਰੀ ਕਿਸਮ ਦੇ ਰਾਸ਼ਟਰਪਤੀ ਨੇ, ਸੋ ਉਹ ਰਾਸ਼ਟਰਪਤੀ ਅਮਰੀਕਾ ਦੇ ਨੇ, ਨਾ ਕਿ ਮੇਰੇ। ਸੋ ਅਸੀਂ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਸਮੁੱਚੀ ਕਮਿਊਨਿਟੀ ਨੂੰ, ਬਾਹਰ ਬੈਠੇ ਸਭ ਭਾਰਤੀਆਂ ਨੂੰ ਮੁਬਾਰਕਬਾਦ ਦੇਣੀ ਚਾਹਾਂਗੀ ਕਿ ਕੈਨੇਡਾ ਅਤੇ ਇੰਡੀਆ ਦੇ ਵਿੱਚ ਜੋ ਫਰਕ ਪਾਇਆ ਸੀ, ਐਲੀਗੇਸ਼ਨ ਲਾਏ ਸੀ ਜਿਨ੍ਹਾਂ ਲੋਕਾਂ ਨੇ, ਉਹ ਲੋਕ ਇਲੈਕਸ਼ਨ ਦੇ ਵਿੱਚ ਆਪਣੀਆਂ ਸੀਟਾਂ ਹੀ ਹਾਰ ਗਏ ਜਾਂ ਉਹ ਇਲੈਕਸ਼ਨ ਨਹੀਂ ਲੜ ਸਕੇ, ਉਹਨਾਂ ਨੂੰ ਉਹਨਾਂ ਦੀ ਪਾਰਟੀ ਨੇ ਪਹਿਲਾਂ ਹੀ ਬਾਹਰ ਕੱਢ ਦਿੱਤਾ। ਉਹ ਵੀ ਹੁਣ ਪਛਤਾਉਂਦੇ ਹੋਣਗੇ। ਸਾਹਮਣੇ ਉਹਨਾਂ ਨੇ ਸਾਡੇ ਪ੍ਰਧਾਨ ਮੰਤਰੀ ਜੀ ਦੇ ਨਾਲ ਖਾਣਾ ਖਾਣਾ ਸੀ, ਤਾਂ ਉਹ ਜ਼ਰੂਰ ਮੈਨੂੰ ਲੱਗਦਾ ਕਿ ਪਛਤਾਉਂਦੇ ਹੋਣਗੇ ਕਿ ਅਸੀਂ ਕੁਝ ਲੋਕਾਂ ਦੇ ਮਗਰ ਲੱਗ ਕੇ ਆਪਣੀ ਪੋਲੀਟੀਕਲ ਲਾਈਫ ਜਿਹੜੀ ਹੈ ਉਹਨੂੰ ਡੈਮੇਜ ਕਰ ਲਿਆ, ਉਹਨੂੰ ਫਲੈਟ ਕਰ ਦਿੱਤਾ, ਉਹਨੂੰ ਪੰਕਚਰ ਕਰ ਲਿਆ। ਪੰਕਚਰ ਵੀ ਇਸ ਜਗ੍ਹਾ ਕੀਤਾ, ਕਈ ਜਗ੍ਹਾ ਤੇ ਟਾਇਰ ਹੁੰਦਾ ਨਾ ਪੰਕਚਰ ਹੋ ਜਾਂਦਾ, ਕਈ ਜਗ੍ਹਾ ਤੇ ਪੰਕਚਰ ਰਹਿੰਦਾ ਨਹੀਂਗਾ। ਸੋ ਸਾਡੇ ਸਿਆਸੀ ਜ਼ਿੰਦਗੀ ਵਿੱਚੋਂ ਜੇ ਫੂਕ ਨਿਕਲ ਜਾਵੇ, ਸਿਆਸੀ ਫੂਕ, ਤਾਂ ਮੁੜ ਕੇ ਸਿਆਸਤ ਵਿੱਚ ਇਹ ਲੋਕ ਨਹੀਂ ਆਉਂਦੇ, ਕਿਉਂਕਿ ਇੱਕ ਵਾਰੀ ਜਦੋਂ ਸਿਆਸਤ ਵਿੱਚੋਂ ਚੱਲ ਜਾਂਦੇ ਆ ਮੁੜ ਕੇ ਫਿਰ ਐਂਟਰ ਨਹੀਂ ਕਰਦੇ ਸਾਡੇ ਇੱਥੇ ਲੋਕ।
ਸੋ ਟਰੂਡੋ ਸਾਹਿਬ ਦੀਆਂ ਕੀਤੀਆਂ ਗਲਤੀਆਂ ਤੁਹਾਡੇ ਸਾਹਮਣੇ ਆ। I don't Trudeau ਸਾਹਿਬ ਨੇ ਕਿਉਂ ਇਹ ਕੀਤਾ ਸਭ ਕੁਝ, ਕਿਉਂ ਦੋਸ਼ ਲਾਏ, ਕਿਉਂ ਇਹਨਾਂ ਦੇ ਨਾਲ ਸੰਬੰਧ ਜਿਹੜੇ ਵਿਗਾੜੇ, ਤਾਂ ਜਿਸ ਕਰਕੇ ਇਹਨਾਂ ਦੀ ਪਾਰਟੀ ਨੇ ਹੀ ਇਹ ਫੈਸਲਾ ਲਿਆ। ਈਵਨ ਕਿ ਐਕਸ ਪ੍ਰਾਈਮ ਮਿਨਿਸਟਰ ਨੇ ਕਿਹਾ ਟਰੂਡੋ ਸਾਹਿਬ ਨੂੰ ਕਿ ਤੁਸੀਂ ਇੱਕ ਪਾਸੇ ਹਟ ਜਾਓ, ਨਹੀਂ ਤਾਂ ਪਾਰਟੀ ਦਾ ਭੱਠਾ ਬੈਠ ਜਾਊਗਾ। ਸੋ ਭੱਠਾ ਬੈਠ ਵੀ ਜਾਣਾ ਸੀ ਜੇ ਮਾਰਕ ਕਾਰਨੀ ਸਾਹਿਬ ਨਾ ਆਉਂਦੇ। ਖੈਰ ਆਓ, ਸਾਡੇ ਵਾਸਤੇ ਸਾਰੇ ਇੱਕੋ ਜਿਹੇ ਨੇ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ। ਇੱਕ ਵਾਰ ਫਿਰ ਅਸੀਂ ਨਰਿੰਦਰ ਮੋਦੀ ਸਾਹਿਬ ਦਾ ਅਤੇ ਕਾਰਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਸਮੁੱਚੇ ਮੀਡੀਆ ਵੱਲੋਂ। ਹਿੰਦੁਸਤਾਨ, ਭਾਰਤ ਜ਼ਿੰਦਾਬਾਦ, ਕੈਨੇਡਾ ਜ਼ਿੰਦਾਬਾਦ।